Japji Sahib ਦੀ ਪਹਿਲੀ ਪੌੜੀ ਦੇ ਕੀ ਮੀਨਿੰਗ ਨੇ, ਗੁਰੂ ਨਾਨਕ ਦੇਵ ਸਾਹਿਬ ਜੀ ਨੇ ਕੀ ਬਖਸ਼ਿਸ਼ ਕੀਤੀ ਹੈ, ਉਹ ਅੱਜ ਦੀ ਵੀਡੀਓ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸਕਰੀਨ ਤੇ ਸਾਹਮਣੇ ਦਰਸ਼ਨ ਕਰ ਰਹੇ ਹੋ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ। ਤੁਸੀਂ ਰੋਜ਼ ਜਦੋਂ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹੋ ਅੰਮ੍ਰਿਤ ਵੇਲੇ, ਤੇ ਇਹ ਪੌੜੀ ਅਸੀਂ ਨਿਤਨੇਮ ਕਰਦੇ ਹੋਏ ਰੋਜ਼ ਪੜ੍ਹਦੇ ਹਾਂ। Waheguru Ji Ka Khalsa, Waheguru Ji Ki Fateh. ਜੀ ਆਇਆਂ ਨੂੰ। ਅੱਜ ਦੀ ਇਸ ਵੀਡੀਓ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਦੀ ਵਿਚਾਰ ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੇ ਗਹਿਰੇ ਬਚਨ ਅੱਜ ਦੀ ਪੌੜੀ ਵਿੱਚ ਕੀਤੇ ਨੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਇਹ ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਹੈ ਜਿਹਦੇ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ। ਹੁਣ ਅਸੀਂ ਜੇ ਪਹਿਲੀ ਪੰਕਤੀ ਦੀ ਗੱਲ ਕਰੀਏ ਤੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਜਿਹਦੇ ਵਿੱਚ ਮਹਾਰਾਜ ਬਚਨ ਕਰਦੇ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਮੈਂ ਲੱਖ ਵਾਰੀ ਇਸ਼ਨਾਨ ਆਦਿਕ ਨਾਲ ਸਰੀਰ ਦੀ ਸੁੱਚ ਰੱਖਾਂ, ਇੱਥੇ ਜਿਹੜਾ ਸੋਚੈ ਦਾ ਮਤਲਬ ਹੈ ਨਾ, ਉਹ ਹੈ ਸੁੱਚ ਰੱਖਣਾ। ਅੱਜ ਵੀ ਜਿਵੇਂ ਸਾਡੇ ਦੇਸ਼ ਵਿੱਚ ਤੀਰਥਾਂ ਤੇ ਇਸ਼ਨਾਨ ਕਰਨਾ ਜਾਂ ਸਰੀਰ ਦੇ ਇਸ਼ਨਾਨ ਨੂੰ ਸੁੱਚਮਤਾ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ, ਤੇ ਗੁਰੂ ਸਾਹਿਬ ਜੀ ਦੇ ਸਮੇਂ ਵੀ ਇਹ ਗੱਲ ਬਹੁਤ ਜ਼ਿਆਦਾ ਸਮਾਜ ਵਿੱਚ ਪ੍ਰਚਲਿਤ ਸੀ ਵੀ ਜੇ ਅਸੀਂ ਕਿਸੇ ਖਾਸ ਤੀਰਥ ਤੇ ਇਸ਼ਨਾਨ ਕਰ ਲਿਆ ਤੇ ਸਮਝ ਲਓ ਅਸੀਂ ਪਵਿੱਤਰ ਹੋ ਗਏ। ਪਰ ਮਹਾਰਾਜ ਕਹਿੰਦੇ ਨੇ ਸੋਚੈ ਸੋਚ ਨਾ ਹੋਵਈ, ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਕਰ ਲਵਾਂ ਉਹਦੇ ਨਾਲ ਮਨ ਦੀ ਸੁੱਚ ਨਹੀਂ ਹੋ ਸਕਦੀ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਆਦਿਕ ਨਾਲ ਸਰੀਰ ਦੀ ਸੁੱਚ ਰੱਖਾਂ ਤਾਂ ਵੀ ਇਸ ਤਰ੍ਹਾਂ ਸੁੱਚ ਰੱਖਣ ਨਾਲ ਮਨ ਦੀ ਸੁੱਚ ਜਿਹੜੀ ਆ ਉਹ ਨਹੀਂ ਹੋ ਸਕਦੀ। ਪਾਤਸ਼ਾਹ ਜੀ ਦੂਜੀ ਪੰਕਤੀ ਵਿੱਚ ਬਖਸ਼ਿਸ਼ ਕਰਦੇ ਨੇ, ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਚੁੱਪੈ ਦਾ ਕੀ ਮਤਲਬ ਹੈ? ਸਾਇਲੈਂਟ ਹੋ ਜਾਣਾ, ਮੌਨ ਧਾਰਨ ਕਰ ਲੈਣਾ। ਪਾਤਸ਼ਾਹ ਕਹਿੰਦੇ ਨੇ ਜੇ ਮੈਂ ਸਰੀਰ ਦੀ ਇੱਕ ਤਾਰ ਸਮਾਧੀ ਵੀ ਲਾਈ ਰੱਖਾਂ, ਲਾਏ ਰਹਾ ਲਿਵ ਤਾਰ, ਨਿਰੰਤਰ ਸਮਾਧੀ ਵੀ ਲਾਈ ਰੱਖਾਂ, ਪਰ ਕੀ ਹੈ, ਚੁੱਪੈ ਚੁੱਪ ਨਾ ਹੋਵਈ, ਤਾਂ ਵੀ ਇਸ ਤਰ੍ਹਾਂ ਚੁੱਪ ਕਰ ਰਹਿਣ ਦੇ ਨਾਲ ਮਨ ਦੀ ਸ਼ਾਂਤੀ ਜਿਹੜੀ ਉਹ ਨਹੀਂ ਹੋ ਸਕਦੀ, ਮਨ ਫਿਰ ਵੀ ਨਹੀਂ ਚੁੱਪ ਕਰੇਗਾ ਇਸ ਤਰ੍ਹਾਂ ਦੀ ਸਮਾਧੀ ਲਾਉਣ ਦੇ ਨਾਲ, ਕਿਉਂਕਿ ਮਨ ਤੇ ਅੰਦਰੋਂ ਫਿਰ ਵੀ ਬੋਲਦਾ ਰਹੇਗਾ। ਅਗਲੀ ਪੰਕਤੀ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਜੇ ਮੈਂ ਸਾਰੇ ਭਵਨਾਂ ਦੇ ਪਦਾਰਥਾਂ ਦੇ ਢੇਰ ਵੀ ਸਾਂਭ ਲਵਾਂ, ਇਹ ਨਹੀਂ ਵੀ ਥੋੜ੍ਹੀਆਂ ਬਹੁਤੀਆਂ ਚੀਜ਼ਾਂ ਮਿਲ ਗਈਆਂ। ਪਾਤਸ਼ਾਹ ਤੇ ਸਾਰੇ ਭਵਨਾਂ ਦੀ ਗੱਲ ਕਰ ਰਹੇ ਨੇ ਵੀ ਜਿਹੜਾ ਮਨ ਹੈ ਨਾ, ਉਹਦੀ ਜਿਹੜੀ ਤ੍ਰਿਸ਼ਨਾ ਹੈ ਉਹ ਤਾਂ ਵੀ ਪੂਰੀ ਨਹੀਂ ਹੋ ਸਕਦੀ। ਜੇ ਸਾਰੇ ਭਵਨਾਂ ਦੇ ਪਦਾਰਥ ਇਕੱਠੇ ਕਰਕੇ ਵੀ ਉਹਨਾਂ ਦੇ ਢੇਰ ਲਾ ਲਏ ਜਾਣ, ਭੁੱਖਿਆਂ ਭੁੱਖ ਨਾ ਉਤਰੀ, ਤਾਂ ਵੀ ਤ੍ਰਿਸ਼ਨਾ ਦੇ ਅਧੀਨ ਰਿਹਾਂ ਤ੍ਰਿਸ਼ਨਾ ਦੂਰ ਨਹੀਂ ਹੋ ਸਕਦੀ। ਭੁੱਖਿਆਂ ਤ੍ਰਿਸ਼ਨਾ ਦੇ ਅਧੀਨ ਰਿਹਾਂ ਭੁੱਖ ਨਾ ਉਤਰੀ। ਇਹ ਜਿਹੜੀ ਤ੍ਰਿਸ਼ਨਾ ਦੀ ਭੁੱਖ ਹੈ ਨਾ ਵੀ ਹੋਰ ਆ ਜੇ, ਹੋਰ ਮਿਲ ਜੇ, ਹੋਰ ਮਿਲ ਜੇ, ਇਹ ਜਿਹੜੀ ਮਨ ਦੀ ਭੁੱਖ ਹੈ, ਪਾਤਸ਼ਾਹ ਕਹਿੰਦੇ ਨੇ ਸਾਰੇ ਭਵਨਾਂ ਦੇ ਪਦਾਰਥ ਇਕੱਠੇ ਵੀ ਕਰ ਲਈਏ ਤਾਂ ਵੀ ਜਿਹੜੀ ਆ ਉਹ ਦੂਰ ਨਹੀਂ ਹੋ ਸਕਦੀ। ਫਿਰ ਅਗਲੀ ਪੰਕਤੀ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸਹਿਸ ਸਿਆਣਪਾਂ ਲੱਖ ਹੋਹੇ ਤਾਂ ਇੱਕ ਨਾ ਚੱਲੈ ਨਾਲ। ਜੇ ਮੇਰੇ ਵਿੱਚ ਹਜ਼ਾਰਾਂ ਤੇ ਲੱਖਾਂ ਚਤਰਾਈਆਂ ਹੋਵਣ ਤਾਂ ਵੀ ਉਹਨਾਂ ਵਿੱਚੋਂ ਇੱਕ ਵੀ ਚਤਰਾਈ ਜਿਹੜੀ ਆ ਉਹ ਸਾਥ ਨਹੀਂ ਦਿੰਦੀ। ਮਤਲਬ ਕਿ ਪਿੱਛੇ ਜੋ ਕੁਛ ਵੀ ਪਾਤਸ਼ਾਹ ਜੀ ਨੇ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਨਾ ਵੀ ਸੋਚੈ ਸੋਚ ਨਾ ਹੋਵਈ, ਵੀ ਇਸ਼ਨਾਨ ਆਦਿ ਕਰਕੇ, ਮੌਨ ਧਾਰਨ ਕਰਕੇ, ਇਹ ਸਾਰੀਆਂ ਚੀਜ਼ਾਂ, ਸਾਰੇ ਭਵਨਾਂ ਦੇ ਪਦਾਰਥ ਵੀ ਜੇ ਇਕੱਠੇ ਮਿਲ ਜਾਣ, ਪਾਤਸ਼ਾਹ ਕਹਿੰਦੇ ਨੇ ਸਹਿਸ ਸਿਆਣਪਾਂ ਲੱਖ ਹੋਹੇ, ਜੇ ਲੱਖਾਂ ਹੀ ਸਿਆਣਪਾਂ, ਹਜ਼ਾਰਾਂ ਤੇ ਲੱਖਾਂ ਚਤਰਾਈਆਂ ਹੋਣ, ਤਾਂ ਵੀ ਇੱਕ ਵੀ ਚਤਰਾਈ ਪ੍ਰਮਾਤਮਾ ਦੇ ਮਾਰਗ ਤੇ ਤੁਰਦਿਆਂ ਹੋਇਆਂ ਜਿਹੜੀ ਆ ਉਹ ਸਾਥ ਜਿਹੜਾ ਉਹ ਨਹੀਂ ਦੇ ਸਕਦੀ। ਅੱਗੇ ਬਖਸ਼ਿਸ਼ ਕਰਦੇ ਨੇ ਫਿਰ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਜੋ ਪਿੱਛੇ ਗੱਲਾਂ ਕੀਤੀਆਂ ਪਾਤਸ਼ਾਹ ਜੀ ਨੇ, ਜੋ ਬਖਸ਼ਿਸ਼ ਕੀਤੀ, ਜੇ ਉਹਨਾਂ ਰਾਹੀਂ ਉਹਦੀ ਪ੍ਰਾਪਤੀ ਨਹੀਂ ਹੋ ਸਕਦੀ, ਫਿਰ ਕਿਵ ਸਚਿਆਰਾ ਹੋਈਐ, ਫਿਰ ਕਿਸ ਤਰ੍ਹਾਂ ਅਕਾਲ ਪੁਰਖ ਦਾ ਪ੍ਰਕਾਸ਼ ਹੋਣ ਲਈ ਯੋਗ ਕਿਵੇਂ ਬਣਿਆ ਜਾਏ, ਉਹਦਾ ਰੂਪ ਕਿਵੇਂ ਬਣਿਆ ਜਾਏ। ਕਿਵ ਸਚਿਆਰਾ, ਸਚਿਆਰ ਦਾ ਮਤਲਬ ਹੈ ਅਕਾਲ ਪੁਰਖ ਦਾ ਪ੍ਰਕਾਸ਼, ਉਹਦਾ ਰੂਪ ਹੋ ਜਾਣਾ। ਪਰ ਇਹ ਕਿਵੇਂ ਕਿਵੇਂ ਹੋਏਗਾ? ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਪਾਲ ਦਾ ਮਤਲਬ ਹੈ ਕੂੜ ਦਾ ਪਰਦਾ, ਕੂੜ ਦੀ ਕੰਧ ਕਿਵੇਂ ਟੁੱਟੇਗੀ ਜਿਹੜੀ ਪ੍ਰਮਾਤਮਾ ਤੇ ਸਾਡੇ ਵਿਚਾਲੇ ਬਣੀ ਹੋਈ ਹੈ। ਇਹ ਪਾਤਸ਼ਾਹ ਜੀ ਨੇ ਸਵਾਲ ਕੀਤਾ ਜਪੁਜੀ ਸਾਹਿਬ ਵਿੱਚ ਨਾ ਕਈ ਜਗ੍ਹਾ ਗੁਰੂ ਸਾਹਿਬ ਨੇ ਸਵਾਲ ਕੀਤੇ ਨੇ ਔਰ ਨਾਲ ਦੀ ਨਾਲ ਅਗਲੀ ਪੰਕਤੀ ਵਿੱਚ ਉੱਤਰ ਵੀ ਦਿੱਤੇ ਨੇ। ਪਹਿਲਾ ਸਵਾਲ ਤੇ ਮਹਾਰਾਜ ਨੇ ਇੱਥੇ ਹੀ ਕਰਤਾ, ਕਿਵ ਸਚਿਆਰਾ ਹੋਈਐ। ਦੂਜਾ ਸਵਾਲ ਕਿਵ ਕੂੜੈ ਤੁੱਟੈ ਪਾਲ। ਦੋ ਸਵਾਲ ਹੋ ਗਏ ਵੀ ਸਚਿਆਰ ਕਿਵੇਂ ਬਣੀਏ ਤੇ ਕੂੜ ਦਾ ਪਰਦਾ ਕੰਧ ਕਿਵੇਂ ਟੁੱਟੇ। ਹੁਣ ਅਗਲੀ ਪੰਕਤੀ ਵਿੱਚ ਮਹਾਰਾਜ ਇਹਦਾ ਉੱਤਰ ਦਿੰਦੇ ਨੇ ਕਿ ਇਹ ਜਿਹੜੇ ਦੋ ਸਵਾਲ ਨੇ ਇਹਨਾਂ ਦਾ ਉੱਤਰ ਇਹ ਹੈ, ਹੁਕਮ ਰਜ਼ਾਈ ਚੱਲਣਾ, ਰਜ਼ਾ ਦੇ ਮਾਲਕ। ਰਜ਼ਾਈ ਦਾ ਮਤਲਬ ਹੈ ਉਹ ਰਜ਼ਾ ਦਾ ਜਿਹੜਾ ਮਾਲਕ ਹੈ ਵਾਹਿਗੁਰੂ ਅਕਾਲ ਪੁਰਖ, ਉਹ ਇੱਕ ਓੰਕਾਰ, ਉਹਦੇ ਹੁਕਮ ਵਿੱਚ ਚੱਲਣਾ, ਰਜ਼ਾ ਦੇ ਮਾਲਕ ਅਕਾਲ ਪੁਰਖ ਦੇ ਹੁਕਮ ਵਿੱਚ ਤੁਰਨਾ, ਇਹੀ ਇੱਕ ਵਿਧੀ ਹੈ। ਨਾਨਕ ਲਿਖਿਆ ਨਾਲ, ਹੇ ਨਾਨਕ ਧੁਰ ਤੋਂ ਹੀ ਜਦੋਂ ਤੋਂ ਜਗਤ ਬਣਿਆ ਹੈ, ਇਹੀ ਵਿਧੀ ਲਿਖੀ ਚਲੀ ਆ ਰਹੀ ਹੈ। ਮਤਲਬ ਕਿ ਹੋਰ ਕੋਈ ਵੀ ਤਰੀਕਾ ਨਹੀਂ, ਹੋਰ ਕੋਈ ਵੀ ਤਰੀਕਾ ਨਹੀਂ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਣ ਤੋਂ ਬਿਨਾਂ ਉਹਦੀ ਪ੍ਰਾਪਤੀ ਦਾ, ਉਹਦੀ ਰਜ਼ਾ ਵਿੱਚ, ਉਹਦੇ ਭਾਣੇ 'ਚ ਰਹਿਣ ਤੋਂ ਬਿਨਾਂ। ਬਾਕੀ ਜਿਹੜੇ ਤਰੀਕੇ ਪਾਤਸ਼ਾਹ ਜੀ ਨੇ ਪਿੱਛੇ ਦੱਸੇ ਨੇ, ਮਹਾਰਾਜ ਕਹਿੰਦੇ ਉਹਨਾਂ ਨਾਲ ਨਾ ਤੇ ਮਨ ਦੀ ਤ੍ਰਿਸ਼ਨਾ ਖਤਮ ਹੁੰਦੀ ਹੈ, ਨਾ ਸੁੱਚਿਆਂ ਹੋਇਆ ਜਾ ਸਕਦਾ, ਨਾ ਮਨ ਚੁੱਪ ਕਰਦਾ। ਪਰ ਫਿਰ ਇੱਕੋ ਹੀ ਤਰੀਕਾ ਨਾਨਕ ਲਿਖਿਆ ਨਾਲ, ਹੇ ਨਾਨਕ ਧੁਰ ਤੋਂ ਜਦੋਂ ਤੋਂ ਇਹ ਜਗਤ ਬਣਿਆ ਉਦੋਂ ਤੋਂ ਇਹ ਵਿਧੀ ਚਲੀ ਆ ਰਹੀ ਹੈ ਕਿ ਉਹਦੇ ਹੁਕਮ ਵਿੱਚ ਤੁਰਿਆਂ ਹੀ ਜਿਹੜੀ ਆ ਉਹਦੀ ਪ੍ਰਾਪਤੀ ਹੋ ਸਕਦੀ ਹੈ। ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਜਿਹਦੇ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕੀਤੇ ਨੇ ਤੇ ਤੁਸੀਂ ਸਕਰੀਨ ਤੇ ਨਾਲ ਦੀ ਨਾਲ ਵੇਖਦੇ ਵੀ ਰਹੇ ਹੋ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਆਪਣੇ ਮਿੱਤਰਾਂ ਸੱਜਣਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਗੁਰਬਾਣੀ ਦਾ ਇਹ ਉਪਦੇਸ਼ ਘਰ ਘਰ ਵਿੱਚ ਪਹੁੰਚ ਸਕੇ। ਔਰ ਕਮੈਂਟ ਦੇ ਵਿੱਚ ਜਾ ਕੇ ਆਪਣਾ ਤਜਰਬਾ ਜ਼ਰੂਰ ਲਿਖਿਓ, ਨਹੀਂ ਤੇ ਵਾਹਿਗੁਰੂ ਕਮੈਂਟ ਵਿੱਚ ਜਾ ਕੇ ਜ਼ਰੂਰ ਲਿਖਣ ਦੀ ਕੋਸ਼ਿਸ਼ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਤਰ੍ਹਾਂ ਦੀਆਂ ਨਿਰੰਤਰ ਲਗਾਤਾਰ ਵੀਡੀਓ ਜਿਹੜੀਆਂ ਨੇ ਉਹ ਜਪੁਜੀ ਸਾਹਿਬ ਦੀਆਂ ਜੇ ਉਹ ਵਿਆਖਿਆ ਦੀਆਂ ਉਹ ਤੁਹਾਡੇ ਸਾਹਮਣੇ ਆਉਂਦੀਆਂ ਰਹਿਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।